ਦੋਸਤੋ, ਆਪਾਂ ਕਿਸੇ ਜੰਗਲ 'ਚ ਨਹੀਂ ਘੁੰਮ ਰਹੇ, ਤੁਹਾਨੂੰ ਦਿਖਾ ਰਹੇ ਹਾਂ। ਇਹ ਪਿੰਡ ਹੈ ਆਨੰਦਗੜ੍ਹ ਸੰਨਾ, ਨਾਭੇ ਦੇ ਨੇੜੇ। ਆਹ ਦੇਖੋ ਤੁਸੀਂ, ਆਹ ਦੇਖੋ ਸ਼ਮਸ਼ਾਨ ਘਾਟ। ਦੇਖੋ ਕਿੰਨੇ ਤਰੀਕੇ ਦੇ ਨਾਲ ਪੌਦੇ ਲਾਏ ਹੋਏ ਨੇ, ਬਹੁਤ ਵਧੀਆ ਪੌਦੇ ਲੱਗੇ ਹੋਏ ਨੇ। ਮਹਿੰਗੇ ਤੋਂ ਮਹਿੰਗੇ ਪੌਦੇ ਵੀ ਲੱਗੇ ਹੋਏ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਉਹ ਕੀਤਾ ਹੋਇਆ। ਤੁਹਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਆਪਣੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਪੌਦੇ ਲਾਉਣੇ ਚਾਹੀਦੇ ਨੇ। ਆਹ ਦੇਖੋ, ਮਹਿੰਗੇ ਤੋਂ ਮਹਿੰਗੇ ਪੌਦੇ ਵੀ ਲਾਏ ਨੇ ਉਹਨਾਂ ਨੇ।